ਅਦੀ ਮਜਬੂਰੀਆਂ ਤੇ ਗਰੀਬੀ ਨੂੰ ਦੂਰ ਕਰਨ ਦੇ ਲਈ ਨੌਜਵਾਨ ਜਾਂ ਮੁੰਡਾ ਚ ਕੁੜੀ ਉਹ ਵਿਦੇਸ਼ ਦਾ ਰੁੱਖ ਕਰਦੇ ਨੇ ਪਰ ਉਹਦੇ ਕਲ ਉਦੋਂ ਹੁੰਦੀ ਆ ਜਦੋਂ ਇੱਕ ਵਿਧਵਾ ਮਾਂ ਦੇ ਵੱਲੋਂ ਆਪਣੀ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਕੈਨੇਡਾ ਪੜ੍ਹਾਈ ਕਰਨ ਅਤੇ ਕੰਮ ਕਰਨ ਦੇ ਲਈ ਭੇਜਿਆ ਜਾਂਦਾ ਤਾਂ ਜੋ ਉਹ ਧਰ ਆ ਕੇ ਇਜਾਜ਼ ਕਰਦਾ ਜਿਹੜਾ ਗੁਜ਼ਾਰਾ ਚੰਗਾ ਕਰ ਸਕੇ ਇੱਕ ਚੰਗੇ ਤਰ੍ਹਾਂ ਘਰ ਨੂੰ ਚਲਾ ਸਕੇ ਪਰ ਜੇਕਰ ਉਹ ਹੀ ਪੁੱਤ ਨਾਲ ਕੁਝ ਪਾਣਾ ਵਾਪਰ ਜਾਵੇ ਤਾਂ ਵਿਧਵਾ ਮਾਂ ਤੇ ਕੀ ਵਪਰੇਗੀ ਇਸ ਦਾ ਇਸ ਦਾ ਪਤਾ ਤਾਂ ਇਸ ਦਾ ਦੁੱਖ ਤਾਂ ਵਿਧਵਾ ਮਾਂ ਹੀ ਦੱਸ ਸਕਦੀ ਮੇਰਾ ਬੇਟਾ ਬਾਹਰ ਵੀ ਅਸ ਵਿੱਚ ਗਿਆ ਹੈ ਸਾਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਸਾਦੇ ਪਾਪਾ ਦੀ ਡੈਥ ਤੋਂ ਦਿਨ ਬੜੀ ਮੁਸ਼ਕਲ ਹੈ ਕਿ ਕਿ ਲਾ ਜਮੀਨ ਮੈਂ ਬੜੀ ਮੁਸ਼ਕਲ ਆਪਣੇ ਬੁੱਤ ਨੂੰ ਪਾਲ ਲਿਆ ਤੇ ਮੜ ਕੇ ਵੜਾਇਆ ਬਹੁਤ ਮੁਸਕਰ ਵੇੜਾ ਅਗੇ ਬਾਹਰ ਫੇਜਿਆ ਕਰਜਾ ਕਰਜਾ ਚੁੱਕ ਕੇ ਮੈਂ ਬਾਹਰ ਫੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘਟੇ ਕਮੀਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤੇ ਹਾਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਉਸਦੇ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਕਾਲ ਕਰਾਂ ਮੇਰੇ ਪੁੱਤ ਨੇ ਫੋਨ ਨਹੀਂ ਮੈਨੂੰ ਕੀਤਾ ਰਾਹ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬ ਬਣੀ ਦੀ ਮਦਦ ਕਰੋ ਮੇਰਾ ਪੁੱਤ ਆ ਜੀ ਇਥੇ ਤੁਹਾਡੀ ਮੇਰੀ ਕਿਰਪਾ ਖੰਮਾਤਾ ਕਰੋ ਜੋ ਇਹ ਕਰ ਸਕਦੇ ਜੇ ਤਨਾ ਚਲੋ ਜੀ ਅੱਜ 11 ਕ ਮਹੀਨੇ ਹੋ ਗਏ 105ਵੇਂ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕਦਾ ਕੁਝ ਕੋਈ ਪਤਾ ਲੱਗਾ ਉਥੋਂ ਕਿਨੇ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ ਬਾਬਿਆ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਾ ਇਹੀ ਗੱਲ ਗਈ ਆ ਆਪਣੇ ਬਿਊਟੀ ਤੋਂ ਆਇਆ ਹੀ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੀ ਰਾਜਮਾ ਪੀ ਹੈਗੇ ਸਵੇਰੇ ਸਬਜੀ ਬਣਾਉਣੀ ਆ ਬਾਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟਹਿਕ ਹੋ ਗਏ ਉਥੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਸੀ ਕੰਮ ਉਥੇ ਤੇ ਨਾਲ ਹੋਰ ਵੀ ਕੰਮ ਕਰਦਾ ਸੀ ਉਹ ਇਹ ਮੇਰਾ ਪੁੱਤ بڑا ਬੀਬਾ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤੂ ਕਮਰੇ ਦੇ ਵਿੱਚ ਹੀ ਬੈ ਕੇ ਆਜੇ ਕਿ ਬਾਹਰ ਕਮਰੇ 'ਚ ਰਾਤ ਸੁੱਤਿਆ ਹੀ ਹੋ ਗਿਆ ਚੰਗਾ ਭਲਾ ਆਇਆ ਸੌਂਖਾ ਮਤੋਂ ਆਪਣੇ ਆਣ ਕੇ ਰੋਟੀ ਖਾਧੀ ਆ 11 ਵਜੇ ਕਹਿੰਦੇ ਸੁੱਤਾ ਵਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚੋ ਚੱਗ ਵਗਣ ਡਿਆ ਪੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਹੋਣ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉਸ ਤੋਂ ਕਿਸੇ ਕੋਰੇ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਕਹਿਆ ਵੀ ਆ ਇਦਾਂ ਹੋਇਆ ਵਾ ਨਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਸੁੱਤਾ ਵਾ ਤੇ ਸਵੇਰ ਨੂੰ ਸਬਜੀ ਸਾਰੇ ਬਣਾਉਣ ਵਾਸਤੇ ਰਾਜਮਾ ਭੇ ਗਿਆ ਜਾ ਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਉੱਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜਾਏ ਮੇਰਾ ਬੱਚਾ ਹੀ ਹੈ ਅਜੇ ਉਹ ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਹਾ ਮੇਰਾ ਕੋਈ ਆਸਰਾ ਨਹੀਂ ਰਿਹਾ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤ ਹੀ ਹੋ ਵੀ ਚੱਲ ਗਿਆ 2013 ਚ ਇਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੇ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਉਹ ਜੋਗਾਂ ਦੀ ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਬਦਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਗਰੇਂਚ ਨੂੰ ਦਾ ਸੀ ਉਹ ਅੰਮਾਲੇ ਉਹ ਵੀ ਉੱਥੇ ਜਿੱਦਾਂ ਅਚਨਚੇਤ ਜੀ ਮੌਤ ਹੋਈ ਤੇ ਹੁਣ ਜਸਾਲ ਡੈਡ ਤੋਂ ਦੋ ਹੋਈ ਤੇ ਹੁਣ ਆ ਜਿਹੜੀ ਛੱਟ ਪੈ ਗਈ ਬਹੁਤ ਵੱਡੀ ਸਰਵੇ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾਂ ਦੀ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੁਗਾਂ ਆ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਸਿੱੰਧ ਸਰਕਾਰ ਨੂੰ ਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਉਹਨਾਂ ਨੂੰ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਰਵਾਰਿਆ ਜਿਹੜੀ ਇੱਕ ਗੱਲਾ ਪੜੀ ਹੈ ਇੱਕ ਕਿਲੇ ਜੇ ਤੁਹਾਨੂੰ ਪਤਾ ਰੋਟੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰੋਂ ਫੜ-ਫੁੜ ਕੇ ਸਾਰੇ ਮੱਦਦ ਕੀਤੀ ਥੋੜੀ-ਬੋਤੀ ਜਨੀ ਨਹੀਂ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਨੂੰ ਛਾਲ ਵੀ ਨਹੀਂ ਹੋਇਆ ਜੀ ਤੇ ਆ ਪਈ 31 ਤਰੀਕ ਨੂੰ ਸਵੇਰੇ 7 7:08 ਵਜੇ 8:30 ਘਟ ਹੋਏ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋ ਵੇਖ ਪਰਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਤਾ ਕੋਈ ਮਦਦ ਕਰੇ ਤੇ ਉਹ ਉਦਾਸ ਇੱਥੇ ਡੈਡ ਵੱਡਿਆ ਜੇ ਉਹ ਮਾਮਲਾ ਜਿਹੜਾ ਬਰਦਾਸਪੁਰ ਦੇ ਪਿੰਡ ਸ਼ੇਖ ਮੀਰ ਦਾ ਜਿੱਥੇ ਦੀ ਇੱਕ ਵਿਧਵਾ ਔਰਤ ਦੇ ਵੱਲੋਂ ਨੇ ਪੁੱਤ ਨੂੰ ਕੈਨੇਡਾ ਪੜ੍ਹ ਲਈ ਭੇਜਿਆ ਜਾਂਦਾ ਪਰ ਉੱਥੇ ਜਾ ਕੇ ਦਿਲ ਦਾ ਦੌਰਾ ਪੈਣ ਦੇ ਕਾਰਨ ਦੇ ਪੁੱਤ ਦੀ ਮੌਤ ਹੋ ਜਾਂ ਜਿਸ ਤੋਂ ਬਾਅਦ ਪਰਿਵਾਰ ਦਾ ਕਾਫੀ ਬੁਰਾ ਹਾਲ ਹੈ ਕਿ ਮ੍ਰਿਤਕ ਸਤਿੰਦਰ ਸਿੰਘ ਜੋ ਕਿ ਅਰਦਾਸਪੁਰ ਦੇ ਮੀਰਪੁਰ ਪਿੰਡ ਦਾ ਰਹਿਣ ਵਾਲਾ ਸੀਗਾ ਉੱਥੇ ਹੀ ਉਹਦੇ ਪਰਿਵਾਰ ਦੇ ਵੱਲੋਂ ਪੰਜਾਬ ਸਰਕਾਰ ਅਤੇ ਗ੍ਰਹਿ ਮੰਤralਲ ਨੂੰ ਅਪੀਲ ਕੀਤੀ ਗਈ ਹੈ ਕਿ ਉਹਦੀ ਮ੍ਰਿਤਕ ਦੇ ਨੂੰ ਪੰਜਾਬ ਦੇ ਘਰ ਲਿਆਂਦਾ ਜਾਵੇ ਤੇ ਲਿਆਉਣ ਵਿੱਚ ਮਦਦ ਕੀਤੀ ਜਾਵੇ ਕਿਉਂਕਿ ਇਸ ਮਿਸਹੁੰਡੇ ਦੇ ਕੋਲ ਇਸ ਪਰਿਵਾਰ ਤੇ ਖਾਸ ਕਰਕੇ ਇੱਕ ਇਕਲ ਜਮੀਨ ਹੈ ਜਿਹਦੇ ਚੱਲਦਿਆਂ ਘਰ ਦਾ ਗੁਜ਼ਾਰਾ ਮਸਾਹੀ ਹੁੰਦਾ ਸੀ ਪਰ ਕਿਤੇ ਤਰ੍ਹਾਂ ਤੇ ਘਰ ਦੀ ਜਿਹੜੀ ਗਰੀਬੀ ਦੂਰ ਕਰਨ ਲਈ ਪੁੱਤ ਨੂੰ ਬਾਹਰ ਭੇਜਿਆ ਸੀ ਪਰ ਕਿਤੇ ਨਾ ਕਿਤੇ ਉਹ ਉੱਥੇ ਜਾ ਕੇ ਆਪਣੇ ਪੁੱਤ ਨਾਲ ਅਜਿਹਾ ਪਾਣਾ ਵਾਪਰ ਗਿਆ ਜਿਸ ਨਾਲ ਪਰਿਵਾਰ ਦੇ ਦੁੱਖਾਂ ਦਾ ਪਾਰ ਟੁੱਟ ਗਿਆ ਅਖਰ ਵਿੱਚ ਪਰਿਵਾਰ ਨੇ ਸਰਕਾਰ ਕੋਲੋਂ ਮਦਦ ਦੀ ਮੰਗ ਕੀਤੀ ਹੈ ਹੁਣ ਦੇਖਣਾ ਹੋਵੇਗਾ ਸਰਕਾਰ ਦੇ ਵੱਲੋਂ ਪਰਿਵਾਰ ਦੀ ਮਦਦ ਲਈ ਕਿੰਨਾ ਖਾਥ ਅੱਗੇ